ਹੈ?
ਕੋਈ ਨਹੀਂ ਹੈਗਾ।
ਪੈਸੇ ਨਹੀਂ ਹੈਗੇ ਤੇ ਪੈਸੇ ਤੇ ਮੈਨੂੰ ਦੇਣੇ ਪੈਣੇ ਆ, ਪੈਸੇ ਤੇ ਦੇਣੇ ਪੈਣੇ ਆ। ਕਿੰਨੇ ਪੈਸੇ ਆ?
ਪੰਜਾਹ ਪੈਸੇ।
ਦੇ ਦੇ, ਲਿਆ ਦੇ, ਲਿਆ ਦੇ। ਵਾਹਿਗੁਰੂ ਵਾਹਿਗੁਰੂ। ਖੋਲ ਖੋਲ ਭਾਈ, ਆ ਪੰਜਾਹ ਪੈਸੇ ਕੱਢਿਓ ਭਾਈ।
ਪੰਜਾਹ ਪੈਸੇ ਕੱਢਾਂ, ਰੁਪਈਏ ਕੱਢਾਂ?
ਨਾ ਨਾ ਹੈ ਨਹੀਂ।
ਚੱਲ ਦੇ ਦੇ ਦੇ।
ਦਵਾਈਆਂ ਲਈ ਫਿਰਦੀ।
ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਲਿਆ ਮਾਤਾ ਦੇ।
ਉਹ ਆ ਨਹੀਂ ਆਪਦੇ ਹੈ ਨਹੀਂ ਆ ਚਾਬੀਆਂ ਚੁਬੀਆਂ।
ਆ ਜਾ ਮਾਤਾ। ਧੰਨ ਗੁਰੂ ਰਾਮਦਾਸ। ਲੈ ਆ ਮਾਤਾ, ਲੈ ਆ।
ਲੈ ਹਾਂ, ਸੰਭਲ ਲਾ, ਚੁੱਕ ਲਾ।
ਸਿੱਧਕ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ।
ਦੇਖਣਾ ਪਈ ਹੁਣ।
ਲੈ ਜੀ ਮਾਤਾ, ਭਾਰਾ ਵਾ ਤਾਂ ਕੋਈ ਨੀ, ਤੇਰਾ ਨਾ ਸਾਈਡ ਤੇ, ਤੇਰਾ ਨਾ ਸਾਈਡ ਤੇ ਰੱਖਦਾ ਵਾ।
ਲੈ ਕੇ ਨਾਲ ਆ ਜਾ।
ਕਿਸੇ ਨੂੰ ਲੈ ਕੇ ਜਾ।